ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਚੱਲੇ ਆਂਗੇ ਖੇਤ ਰੇਹ ਸਿੱਟਣ ਤੇ ਵਿੱਚ ਆਪਾਂ 1263 ਫੰਗੀਸਾਈਡ ਪਾਊਡਰ ਰਲਾ ਕੇ ਸਿੱਟਾਂਗੇ। ਤੇ ਆਪਾਂ ਚੱਲਦੇ ਆਂ ਖੇਤ, ਤੁਹਾਨੂੰ ਦਿਖਾਉਣੇ ਆਂਗੇ ਕਿਵੇਂ ਇਹਨੂੰ ਰਲਾਉਣਾ ਗਾ ਤੇ ਕਿਵੇਂ ਇਹਦਾ ਛਿੱਟਾ ਦੇਣਾ, ਕਿੰਨੀ ਰੇਹ 'ਚ ਰਲਾਉਣਾ ਗਾ, ਤੇ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਤੇ ਆਪਣੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈਗੀ ਪੂਰੀ ਗਰਮੀ ਦੇ ਨਾਲ। ਤੇ ਅੱਜ ਆਪਾਂ ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਵੀ ਕਿਵੇਂ ਆਪਾਂ ਜਿਹੜਾ ਫੰਗੀਸਾਈਡ ਪਾਊਡਰ ਆ ਉਹ ਕਿੰਨਾ ਪਾਉਣਾ ਚਾਹੀਦਾ ਗਾ ਕਿੱਲੇ 'ਚ। ਤੇ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ ਉਹ Lovi jhanduke ਦੇ ਨਾਮ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚੱਲਦੇ ਆਂ ਫਿਰ ਅੱਗੇ। ਜੀ ਆਪਾਂ ਪਹੁੰਚ ਚੁੱਕੇ ਆਂਗੇ ਖੇਤ ਤੇ ਜਿਹੜੀ ਆਈਟਮ ਆਪਾਂ ਪਾਉਣੀ ਹੈਗੀ ਉਹ ਆਪਾਂ ਇਹਦੇ 'ਚ ਆ, ਉਹ ਤੁਹਾਨੂੰ ਦਿਖਾਵਾਂਗੇ। ਤੇ ਰੇਹ ਦੀ ਬੋਰੀ ਆਪਾਂ ਮੋਟਰਸਾਈਕਲ ਤੇ ਹੀ ਰੱਖ ਕੇ ਲਿਆਉਣੇ ਹੁੰਦੇ ਆ, ਚਾਹੇ ਦੋ ਲਿਆਉਣੀਆਂ ਹੋਣ ਉਹ ਵੀ ਰੱਖ ਲਿਆਉਣੇ ਆਪਾਂ। ਤੇ ਹੁਣ ਆਪਾਂ ਰਲਾਉਣੀ ਹੈਗੀ, ਜਿਹੜੀ ਚੀਜ਼ ਆਪਾਂ ਨੂੰ ਰਲਾਉਣ ਵਾਸਤੇ ਚਾਹੀਦੀ ਆ ਉਹ ਆ ਪੱਲੀ, ਹੈ ਨਾ, ਸਾਰਿਆਂ ਨੂੰ ਪਤਾ ਹੀ ਹੈ ਕਿਸਾਨ ਭਰਾਵਾਂ ਨੂੰ, ਪੱਲੀ ਤੇ ਰਲਾ ਕੇ ਵਧੀਆ ਛਿੱਟਾ ਦਿੱਤਾ ਜਾਂਦਾ ਗਾ। ਤੇ ਆਪਾਂ ਹੁਣ ਕੋਠੇ 'ਚ ਪਈ ਆਪਣੀ ਪੱਲੀ ਤੇ ਝੜੂੰਗਾ, ਆਪਾਂ ਦੋਨੇ ਚੀਜ਼ਾਂ ਚੱਕ ਕੇ ਲਿਆਉਣੇ ਹੈਗੇ ਤੇ ਆਪਾਂ ਇੱਥੇ ਵਿਛਾ ਕੇ ਰਲਾਵਾਂਗੇ, ਫਿਰ ਤੁਹਾਨੂੰ ਦਿਖਾਉਣੇ ਹੈਗੇ। ਇੱਕ ਚੀਜ਼ ਤੁਸੀਂ ਹੋਰ ਦੇਖੋ, ਆਹ ਝੋਨੇ 'ਚ ਤੇ ਆਹ ਝੋਨੇ 'ਚ ਫਰਕ ਲੱਗਦਾ ਹੋਊਗਾ ਤੁਹਾਨੂੰ। ਆਪਾਂ ਨੂੰ ਇੱਥੇ ਪਤਾ ਲੱਗ ਰਿਹਾ, ਵੀਡੀਓ 'ਚ ਕਈ ਵਾਰੀ ਆਪਾਂ ਨੂੰ ਥੋੜ੍ਹਾ ਘੱਟ ਪਤਾ ਲੱਗਦਾ ਹੁੰਦਾ। ਤੇ ਜਿਹੜਾ ਇਹ ਕਿਆਰਾ ਗਾ, ਇਹਦੇ 'ਚ ਘਰ ਦੀ ਰੂੜੀ ਦੀ ਰੇਹ ਪਾਈ ਹੋਈ ਆ ਤੇ ਤੁਸੀਂ ਦੇਖੋ ਕਿੰਨਾ ਫਰਕ ਪੈਂਦਾ ਗਾ ਰੂੜੀ ਦੀ ਰੇਹ ਨਾਲ। ਇਹ ਕਿਆਰਾ ਚੱਲਣ 'ਚ ਵੀ ਪੂਰਾ ਵਧੀਆ ਰਿਹਾ ਗਾ ਤੇ ਹੁਣ ਵੀ ਪੂਰਾ ਤਕੜਾ ਗਾ ਕਿਆਰਾ, ਇਹ ਜੰਮਿਆ ਹੋਇਆ ਗਾ ਪੂਰਾ। ਤੇ ਰੂੜੀ ਦੀ ਰੇਹ ਨਾਲ ਇੰਨਾ ਫਰਕ ਪੈ ਜਾਂਦਾ, ਦੇਖ ਲਓ ਤੁਸੀਂ। ਇਹ ਕਿਆਰਾ ਗਾ, ਇਹ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਇਆ ਸੀ ਪਿਛਲੇ ਬਲੌਗਾਂ 'ਚ। ਤੇ ਇਹ ਕਿਆਰਾ ਆਪਾਂ ਪਿੱਛੋਂ ਲਾਇਆ ਸੀਗਾ, ਘੱਟੋ ਘੱਟ ਉਹ ਝੋਨੇ ਤੋਂ 10 ਦਿਨ ਬਾਅਦ ਚ ਲਾਇਆ ਸੀ। ਤੇ ਤੁਸੀਂ ਆਪਣੇ ਝੋਨੇ ਦੀ ਇਹਦੀ ਫਟਾਰ ਦੇਖੋ, ਨਾਲ ਰਲਾਤਾ ਆਪਾਂ ਇਹ ਵੀ। ਤੇ ਆਪਾਂ ਸਾਰੀ ਜਾਣਕਾਰੀ ਦਿੰਦੇ ਰਹਿੰਦੇ ਹੈਗੇ ਵੀ ਕੀ ਕੀ ਚੀਜ਼ ਪਾਉਣੀ ਚਾਹੀਦੀ ਆਪਾਂ ਨੂੰ, ਜੇ ਕੋਈ ਵੀ ਕਿਸੇ ਵੀ ਚੀਜ਼ ਦੀ ਝੋਨੇ 'ਚ ਘਾਟ ਆਉਂਦੀ ਹੈਗੀ, ਕੋਈ ਵੀ ਪ੍ਰੋਬਲਮ ਆਉਂਦੀ ਹੈਗੀ, ਆਪਾਂ ਨੂੰ ਲੱਗਦਾ ਗਾ ਤੁਹਾਨੂੰ ਵੀ ਸਾਡਾ ਪੱਤੇ ਯਾਰ ਐਂ ਹੋਈ ਜਾਂਦੇ ਆ, ਪੀਲੇ ਜਿਹੇ ਹੋਈ ਜਾਂਦੇ ਆ, ਜਾਂ ਝੋਨਾ ਇੱਕ ਡੱਕਾ ਬਣਾ ਕੇ ਖੜ੍ਹ ਗਿਆ, ਦੂਆ ਫਟਾਰ ਨਹੀਂ ਕਰ ਰਿਹਾ, ਤੁਸੀਂ ਕਮੈਂਟ ਕਰ ਦਿਆ ਕਰੋ ਆਪਾਂ ਨੂੰ, ਆਪਾਂ ਸਾਰੀ ਜਾਣਕਾਰੀ ਦਿੰਦੇ ਰਹਿਣੇ ਆ ਵੀ ਕਿਹੜੀ ਕਿਹੜੀ ਚੀਜ਼ ਪਾਉਣੀ ਆ। ਜ਼ਿਆਦਾ ਆਪਾਂ ਖਰਚੇ ਵਾਲੀ ਚੀਜ਼ ਵੀ ਨਹੀਂ ਦੱਸਦੇ, ਨਾਰਮਲ ਚੀਜ਼ਾਂ ਪਾਉਂਦੇ ਰਹਿਣੇ ਆ, ਕਿਉਂਕਿ ਆਪਣੇ ਵੀ ਪਹਿਲਾਂ ਝੋਨੇ 'ਚ ਇਹੋ ਜਿਹੀ ਦਿੱਕਤ ਆਉਂਦੀ ਰਹਿੰਦੀ ਸੀ। ਤੇ ਬਈ ਆਪਾਂ ਕੋਈ ਜ਼ਿਆਦਾ ਸਿਆਣੇ ਡਾਕਟਰ ਤਾਂ ਹੈ ਨਹੀਂ, ਪਰ ਇੰਨੀ ਕੁ ਆਪਾਂ ਨੂੰ ਨੌਲੇਜ ਆ ਗਈ ਝੋਨੇ ਦੀ ਵੀ ਜੇ ਝੋਨਾ ਖੜ੍ਹ ਜੇ ਜਾਂ ਕੋਈ ਬਿਮਾਰੀ ਪੈ ਜੇ ਤਾਂ ਝੋਨੇ 'ਚ ਕੀ ਪਾਉਣਾ ਤੇ ਘੱਟ ਖਰਚੇ 'ਚ ਪਾਉਣਾ। ਆਪਾਂ ਪਹੁੰਚ ਚੁੱਕੇ ਆਂਗੇ ਆਪਣੇ ਕੋਠੇ ਕੋਲੇ ਤੇ ਆਹ ਆਪਣੀ ਬਈ ਮੱਛੀ ਮੋਟਰ ਇੱਧਰਲੀ ਆ, ਇੱਕ ਉੱਧਰਲੀ ਵੀ ਤੁਹਾਨੂੰ ਦਿਖਾਈ ਹੋਈ ਆ ਜਿੱਥੇ ਆਪਾਂ ਬੂਟੇ ਲਾਏ ਹੈਗੇ ਫਲਦਾਰ। ਤੇ ਆਪਣਾ ਕੋਠਾ ਗਾ ਤੇ ਕੋਠਾ ਵੀ ਆਪਾਂ ਇੱਥੋਂ ਢਾਹ ਕੇ ਉੱਧਰ ਪਾਉਣਾ ਹੈਗਾ, ਤਾਂਹੀਓ ਇਹਦੀ ਹਾਲਤ ਆ ਜਿਹੜੀ ਉਹ ਖਸਤਾ ਜਿਹੀ ਹੋਈ ਪਈ ਹੈਗੀ।
ਆਹ ਤੁਸੀਂ ਦੇਖ ਲਓ। ਤੇ ਗੱਟੇ ਗੁੱਟੇ ਵੀ ਆਪਣੇ ਇੱਥੇ ਹੀ ਪਏ ਆ ਹਜੇ ਸਾਰੇ, ਕਿਉਂਕਿ ਮੈਂ ਇਕੱਠੇ ਹੀ ਧੋ ਕੇ ਲੈ ਕੇ ਜਾਂਦਾ ਹੁੰਦਾ ਘਰੇ। ਤੇ ਆਪਾਂ ਫਿਰ ਇੱਥੋਂ ਕੇਰਾਂ ਇੱਕ ਵਾਰੀ ਰੇਹ ਰੂ ਸਿੱਟ ਕੇ ਇੱਥੇ ਹੀ ਰੱਖ ਦਿੰਦੇ ਹੁੰਦੇ ਹੈਗੇ। ਤੇ ਇਹ ਆਪਣੀ ਪੱਲੀ ਆਪਾਂ ਧੋ ਕੇ ਰੱਖ ਦਿੰਦੇ ਹੁੰਦੇ ਆ, ਇੱਥੇ ਟੰਗ ਦਿੰਦੇ ਆ ਧੋ ਕੇ। ਤੇ ਆਪਣਾ ਝੜੂੰਗਾ, ਇਹ ਵੀ ਆਪਾਂ ਧੋ ਕੇ ਇੱਥੇ ਟੰਗ ਜਾਂਦੇ ਹੁੰਦੇ ਆ। ਤੇ ਇੱਕ ਗੱਲ ਹੋਰ ਆ, ਇਹ ਆਪਾਂ ਨੂੰ ਧੋ ਕੇ ਟੰਗਣੇ ਚਾਹੀਦੇ ਆ, ਕਿਉਂਕਿ ਫਿਰ ਇਹ ਨਾ ਹੱਥ ਨਹੀਂ ਵੱਢਦਾ ਹੈਗਾ ਝੜੂੰਗਾ। ਜੇ ਆਪਾਂ ਐਂ ਕਰ ਲਈਏ ਵੀ ਆਪਾਂ ਕੱਲ੍ਹ ਨੂੰ ਸਿੱਟਣੀ ਤਾਂ ਹੈਗੀ ਆ ਰੇਹ ਯਾਰ, ਐਂ ਰੱਖ ਦਿੰਦੇ ਆ, ਨਹੀਂ, ਫਿਰ ਨਾ ਹੱਥ ਵੱਢੀ ਜਾਂਦਾ ਰਹਿੰਦਾ ਗਾ ਉਹ। ਤਾਂ ਕਰਕੇ ਆਪਾਂ ਨੂੰ ਧੋ ਕੇ ਟੰਗਣੇ ਚਾਹੀਦੇ ਹੈਗੇ। ਇਹ ਗਲਵਜ਼ ਰਹਿ ਗਿਆ ਸੀਗਾ ਤੇ ਇਹ ਪਤਾ ਨਹੀਂ ਅੱਜ ਕੰਮ ਦੇਊ ਕਿ ਨਾ। ਇਹਨੂੰ ਆਪਾਂ ਦੋ ਤਿੰਨ ਵਾਰੀ ਰੇਹ ਸਿੱਟ ਕੇ ਇਹਦੇ ਨਾਲ ਤੇ ਆਪਾਂ ਇਹਨੂੰ ਹੀ ਧੋ ਕੇ ਟੰਗ ਦਿੰਦੇ ਸੀਗੇ। ਦੋ ਵਾਰੀ ਟੰਗ ਤਿਆ ਸੀਗਾ ਧੋ ਕੇ ਇਹ, ਦੋ ਵਾਰੀ ਇਹਦੇ ਨਾਲ ਰੇਹ ਸਿੱਟਤੀ ਸੀ। ਵੈਸੇ ਇਹ ਪਾਟ ਜਾਂਦਾ ਹੁੰਦਾ, ਅੱਜ ਦੇਖਦੇ ਆਂਗੇ ਵੀ ਇਹ ਆਪਾਂ ਨੂੰ ਕੰਮ ਦਿੰਦਾ ਕਿ ਨਹੀਂ ਦੁਬਾਰੇ। ਆਹ ਤੁਸੀਂ ਦੇਖੋ, ਆਪਾਂ ਇਸ ਤਰ੍ਹਾਂ ਢੇਰੀ ਕਰ ਲਈ ਪੂਰੀ ਬੋਰੀ ਖੋਲ੍ਹ ਕੇ। ਤੇ ਹੁਣ ਆਪਾਂ ਜਿਹੜਾ ਇਹ ਪਾਉਣਾ ਗਾ, ਇਹ ਤੁਹਾਨੂੰ ਦੱਸ ਦਿਆਂਗੇ ਵੀ ਕਿੰਨੇ ਵਾਹਣ ਦਾ ਗਾ ਤੇ ਕਿਹੜੀ ਕੰਪਨੀ ਦਾ ਗਾ ਤੇ ਕੀ ਚੀਜ਼ ਆ। ਆਹ ਦੇਖ ਲਓ, ਇਹ ਹੈਗਾ ਗਾ ਕੰਬੋ ਕੰਪਨੀ ਦਾ ਗਾ ਤੇ 1263 ਪਾਊਡਰ ਵੱਜਦਾ ਆਪਾਂ ਇਹ। ਜੇ ਪੰਜਾਬੀ 'ਚ ਸਿੱਧੀ ਜਿਹੀ ਗੱਲ ਕਰੀਏ ਤਾਂ ਕਿਸਾਨ ਭਰਾ ਆਪਣੇ ਸਾਰੇ ਐਂ ਕਹਿੰਦੇ ਹੁੰਦੇ ਆ ਵੀ 1263 ਫੰਗੀਸਾਈਡ। ਇੱਥੇ ਲਿਖਿਆ ਵੀ ਹੁੰਦਾ ਗਾ, ਇੱਥੇ ਫੰਗੀਸਾਈਡ ਲਿਖਿਆ ਹੋਇਆ ਇੱਥੇ। ਤੇ ਇਹ ਹੈਗਾ ਗਾ 2 ਕਿੱਲਿਆਂ ਦਾ ਪੈਕਟ ਆ ਇਹ। ਇਹਦੇ ਤੇ ਤੁਹਾਨੂੰ ਦਿਖਾਉਣੇ ਹੈਗੇ ਆਪਾਂ ਇੱਥੇ, ਇਹਦਾ weight ਵੀ ਲਿਖਿਆ ਹੋਊਗਾ। ਆਹ ਦੇਖੋ, ਇੱਥੇ ਲਿਖਿਆ ਹੋਇਆ 1 ਕਿਲੋ। ਇਹ ਅੱਧਾ ਕਿਲੋ ਪੈਂਦਾ ਕਿੱਲੇ ਦਾ ਤੇ ਇਹ ਹੈਗਾ 2 ਕਿਲੋ ਤੇ ਇਹ 2 ਕਿੱਲਿਆਂ ਦਾ ਆ। ਇਹ ਹੈਗਾ 1 ਕਿਲੋ ਪੂਰਾ ਤੇ ਇਹ 2 ਕਿੱਲਿਆਂ ਦਾ ਹੈਗਾ। ਤੇ ਹੁਣ ਆਪਾਂ ਇਹਦੇ ਚੋਂ ਅੱਧਾ ਪਾਵਾਂਗੇ ਇਹਦੇ 'ਚ, ਇੱਕ ਬੋਰੀ 'ਚ, ਤੇ ਇਹ ਆਪਾਂ ਕਿੱਲੇ 'ਚ ਪਾਉਣੀ ਹੈਗੀ। ਆਪਾਂ ਇਹਨੂੰ ਖੋਲ੍ਹ ਕੇ ਇਹਦੇ ਉੱਪਰ ਪਾ ਲੈਂਦੇ ਹੈਗੇ ਤੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾਵਾਂਗੇ ਵਾਢਾਂ ਦੇ ਕੇ। ਤੇ ਫਿਰ ਇਹਨੂੰ ਸਿੱਟਣਾ ਇਹਨੂੰ ਪਾਣੀ 'ਚ ਹੁੰਦਾ ਗਾ ਜ਼ਿਆਦਾਤਰ। ਆਹ ਦੇਖ ਲਓ, ਆਪਾਂ ਪਾਣੀ ਪਹਿਲਾਂ ਭਰਿਆ ਹੋਇਆ ਹੈਗਾ, ਕਿਉਂਕਿ ਇਹਨੇ ਫਿਰ ਪਾਣੀ 'ਚ ਹੀ ਅਸਰ ਕਰਨਾ ਹੁੰਦਾ ਗਾ ਜਿਹੜਾ ਫੰਗੀਸਾਈਡ ਪਾਊਡਰ ਹੁੰਦਾ 1263। ਕੋਈ ਵੀ ਆਪਾਂ ਇਹੋ ਜਿਹੀ ਚੀਜ਼ ਪਾਉਣੇ ਆ, ਜਿਵੇਂ ਆਪਾਂ ਜ਼ਿੰਕ ਪਾਉਣੇ ਆ ਜ਼ਿਆਦਾਤਰ, ਉਹ ਵੀ ਆਪਾਂ ਨੂੰ ਰਲਾ ਕੇ ਰੇਹ 'ਚ ਪਾਣੀ 'ਚ ਹੀ ਸਿੱਟਣੀ ਚਾਹੀਦੀ ਹੈਗੀ। ਉਹਨੇ ਫੇਰ ਹੀ ਜ਼ਿਆਦਾ ਉਹ ਫੈਲ ਜਾਂਦੀ ਆ ਪਾਣੀ 'ਚ ਸਾਰੇ ਇਕੱਲੇ ਇਕੱਲੇ ਬੂਟੇ ਤੱਕ। ਕਈ ਵਾਰੀ ਕਿਤੇ ਰੇਹ ਨਹੀਂ ਵੀ ਪਹੁੰਚਦੀ ਤਾਂ ਉਹ ਪਾਣੀ ਰਾਹੀਂ ਫੈਲ ਜਾਂਦੀ ਹੈਗੀ। ਤਾਂ ਕਰਕੇ ਆਪਾਂ ਨੂੰ ਇਹਨੂੰ ਰਲਾ ਕੇ ਸਿੱਟਣਾ ਚਾਹੀਦਾ ਗਾ ਤੇ ਸਿੱਟਣਾ ਵੀ ਪਾਣੀ 'ਚ ਹੀ ਚਾਹੀਦਾ ਗਾ। ਤੁਸੀਂ ਦੇਖੋ, ਆਪਾਂ ਇਹਨੂੰ ਇਹਦੇ ਤੇ ਐਂ ਚੰਗੀ ਤਰ੍ਹਾਂ ਵਧੀਆ ਉੱਤੇ ਭੁੱਕ ਲਿਆ ਤੇ ਆਹ ਆਪਾਂ ਇੰਨਾ ਕੁ ਰੱਖ ਲਿਆ ਅੱਧਾ ਇਹਦੇ 'ਚੋਂ ਤੇ ਅੱਧਾ ਆਪਾਂ ਇਹਦੇ ਤੇ ਭੁੱਕ ਕੇ ਇਹਨੂੰ ਹੁਣ ਆਪਾਂ ਇਹਦੀਆਂ ਵਾਢਾਂ ਦਿੰਦੇ ਹੈਗੇ। ਤੇ ਵਾਢਾਂ ਦੇ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ 'ਚ ਯੂਰੀਆ ਰੇਹ 'ਚ, ਤੇ ਫੇਰ ਆਪਾਂ ਇਹਦਾ ਛਿੱਟਾ ਦੇਵਾਂਗੇ। ਇੱਕ ਚੀਜ਼ ਤੁਹਾਨੂੰ ਹੋਰ ਵੀ ਦੱਸੀ ਸੀਗੀ, ਜਿਹੜਾ ਆਪਾਂ ਧਾਗਾ ਦੇਖੋ, ਇਹ ਆਪਾਂ ਜਿਹੜੀ ਆ ਬੋਰੀ ਖੋਲ੍ਹੀ ਆ, ਇਹਦੇ ਨਾਲ ਆਪਾਂ ਇਹਨੂੰ ਬੰਨ੍ਹਤਾ ਤੇ ਆਪਾਂ ਇਹ ਤੋਂ ਦੋ ਕੰਮ ਲੈ ਲਏ। ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨੂੰ ਸਿੱਟਿਆ ਨਾ ਕਰੋ, ਇਹ ਆਪਣੇ ਕੰਮ ਆ ਜਾਂਦੇ ਹੈਗੇ। ਤੇ ਨਾਲ ਤਾਂ ਆਪਣੇ ਇਹ ਕੰਮ ਆ ਗਿਆ। ਜਿਹੜਾ ਪਿਆ ਗਾ ਇਹਨੂੰ ਆਪਾਂ ਚੱਕ ਕੇ ਇਹਨੂੰ ਨਾਲ ਲੈ ਕੇ ਜਾਵਾਂਗੇ, ਇੱਥੇ ਆਪਾਂ ਇਹਨੂੰ ਸਿੱਟਦੇ ਨਹੀਂ ਹੈਗੇ।
ਤੇ ਕਿਉਂਕਿ ਇਹ ਇੱਥੇ ਜਿਹੜੇ ਉੱਡਦੇ ਪੰਛੀ ਆ, ਕੋਈ ਜਾਨਵਰ ਆ ਨਾ, ਉਹਨਾਂ ਦੀਆਂ ਲੱਤਾਂ 'ਚ ਫਸ ਜਾਂਦੇ ਆ ਜਦੋਂ ਉਹ ਥੱਲੇ ਇੱਥੇ ਚੋਗਾ ਚੁਗਦੇ ਫਿਰਦੇ ਹੈਗੇ ਨਾ, ਤੇ ਉਦੋਂ ਉਹਨਾਂ ਦੇ ਪੈਰਾਂ 'ਚ ਫਸ ਕੇ ਤੇ ਉਹ ਦਰਖਤਾਂ ਦਰੁਖਤਾਂ 'ਚ ਫਸ ਜਾਂਦੇ ਆ ਤੇ ਉਹਨਾਂ ਨੂੰ ਕੋਈ ਬਾਜ ਵਗੈਰਾ ਖਾ ਜਾਂਦਾ ਗਾ ਬਾਅਦ 'ਚ। ਤਾਂ ਕਰਕੇ ਇਹਨਾਂ ਨੂੰ ਸਿੱਟਿਆ ਨਾ ਕਰੋ, ਤੇ ਜਾਂ ਉਹ ਲੌਂਕ ਕੇ ਉੱਥੇ ਦਰਖਤ 'ਚ ਮਰ ਮੁਰ ਜਾਂਦੇ ਆ ਇਸ ਤਰ੍ਹਾਂ ਹੀ। ਤੇ ਆਪਣੇ ਕੰਮ ਆ ਗਿਆ, ਦੇਖੋ ਇਹ ਕੰਮ ਆ ਜਾਂਦੇ ਆ, ਤੁਹਾਨੂੰ ਮੈਂ ਦੱਸਿਆ ਸੀਗਾ। ਤੇ ਆਪਾਂ ਹੁਣ ਇਹਨੂੰ ਬੰਨ੍ਹ ਕੇ ਰੱਖਤਾ ਜੀ। ਵਾਰ ਤਾਂ ਆਪਾਂ ਚੜ੍ਹਾ ਲਿਆ, ਦੋ ਤਿੰਨ ਥਾਵਾਂ ਤੋਂ ਪਾੜਦਾ ਪਾੜਦਾ ਰਹਿ ਗਿਆ। ਇੱਕ ਤਾਂ ਆਹ ਦੇਖੋ ਇੱਥੋਂ ਪਾੜਦਾ ਪਾੜਦਾ ਰਹਿ ਗਿਆ, ਇੱਕ ਆ ਗੂਠੇ ਕੋਲ ਅੰਦਰਲੀ ਸਾਈਡੋਂ, ਦੋ ਥਾਵਾਂ ਤੋਂ ਇੱਥੋਂ ਪਾਟਿਆ ਪਿਆ ਸੀ ਇਹ, ਤੇ ਮਸਾਂ ਹੀ ਚੜ੍ਹਾਇਆ ਹੈਗਾ। ਚਲੋ ਆਪਾਂ ਨੂੰ ਕੰਮ ਦੇ ਜੂ ਅੱਜ ਦਾ ਦਿਨ ਇਹ। ਹੁਣ ਆਪਾਂ ਦਿੰਨੇ ਆਂਗੇ ਵਾਢਾਂ ਇਹਦੀਆਂ ਤੇ ਫੇਰ ਇਹਨੂੰ ਰਲਾ ਕੇ ਫੇਰ ਦਿੰਨੇ ਆ ਛਿੱਟਾ, ਕਿਉਂਕਿ ਇੱਧਰ ਵੀ ਫਿਰ ਕਹਿੰਦੇ ਬਾਹਲੀ ਪਤੰਦਰ ਅੱਗ ਹੀ ਲਾਉਂਦਾ ਤੁਰਿਆ ਆਉਂਦਾ ਗਾ। ਚੱਲ ਫਿਰ ਆਪਾਂ ਆਪਦਾ ਕੰਮ ਨਿਬੇੜੀਏ ਇੱਕ ਵਾਰੀ ਮਿੱਤਰੋ। ਆਹ ਤੁਸੀਂ ਦੇਖੋ ਮਿੱਤਰੋ, ਆਪਾਂ ਇਹਨੂੰ ਇਸ ਤਰ੍ਹਾਂ ਰਲਾ ਲਿਆ ਵਾਢਾਂ ਦੇ ਕੇ, ਤੇ ਹੁਣ ਆਪਾਂ ਇਹਨੂੰ ਸਿੱਟਦੇ ਆਂਗੇ ਤੇ ਆਪਾਂ ਫੇਰ ਤੁਹਾਨੂੰ ਸਿੱਟ ਕੇ ਹੀ ਦੱਸਦੇ ਆਂ ਆਪਾਂ ਅਗਲੀ ਗੱਲਬਾਤ। ਲੈ ਮਿੱਤਰੋ, ਆਪਾਂ ਨਿਬੇੜਤਾ ਇਹ ਕੰਮ। ਇੱਕ ਕਿੱਲੇ 'ਚ ਆਪਾਂ ਸਿੱਟਤੀ ਯੂਰੀਆ ਰੇਹ ਦੀ ਇੱਕ ਬੋਰੀ ਤੇ ਵਿੱਚ ਅੱਧਾ ਕਿਲੋ 1263 ਫੰਗੀਸਾਈਡ ਪਾਊਡਰ ਰਲਾ ਕੇ ਸਿੱਟਤਾ। ਤੇ ਆਪਣੇ ਹੈਗੇ ਕਿੱਲੇ ਦੇ ਤਿੰਨ ਕਿਆਰੇ ਬਣਾਏ ਹੋਏ ਹੈਗੇ ਆਪਾਂ, ਤੇ ਆਪਣੇ ਇੱਕ ਇੱਕ ਝੜੂੰਗਾ ਆਉਂਦਾ ਗਾ ਤਿੰਨੇ ਕਿਆਰਿਆਂ 'ਚ, ਤੇ ਸਿੱਟਣਾ ਵੀ ਵਧੀਆ ਸੌਖਾ ਗਾ। ਬੱਤ ਕਿਆਰੇ ਨੇ, ਨਾਲੇ ਪਾਣੀ ਵੀ ਵਧੀਆ ਗਾ, ਵਧੀਆ ਖੜਦਾ ਗਾ ਪਾਣੀ। ਤੇ ਹੁਣ ਆਪਾਂ ਚੱਲਦੇ ਆਂਗੇ, ਜਿਵੇਂ ਤੁਹਾਨੂੰ ਦੱਸਿਆ ਸੀ ਆਪਾਂ ਧੋ ਕੇ ਰੱਖਾਂਗੇ ਝੜੂੰਗਾ ਤੇ ਪੱਲੀ, ਤੇ ਹੁਣ ਆਪਾਂ ਉੱਥੇ ਚੱਲਦੇ ਆਂਗੇ। ਤੇ ਹਾਲਤ ਮਿੱਤਰੋ ਝੋਨੇ ਨੇ ਕੁਛ ਐਦਾਂ ਦੀ ਕਰਤੀ, ਰੰਗ ਤਾਂ ਫਿਰ ਤਵੇ ਨਾਲ ਦੀ ਹੋਏ ਪਏ, ਤੁਹਾਨੂੰ ਪਤਾ ਹੀ ਆ, ਝੋਨਾ ਫਿਰ ਕੌਣ ਆਖੇ। ਆਪਾਂ ਪੱਲੀ ਤੇ ਝੜੂੰਗਾ ਆਪਣੇ ਕੋਠੇ 'ਚ ਹੀ ਸਾਂਭ ਤੇ, ਤੇ ਹੁਣ ਆਪਾਂ ਇਹਦੇ ਤੋਂ ਫੇਰ ਉਦੋਂ ਕੰਮ ਲਵਾਂਗੇ ਜਦੋਂ ਹੁਣ ਆਪਾਂ ਦੁਬਾਰਾ ਰੇਹ ਸਿੱਟਣੀ ਹੋਈ ਕੱਲ੍ਹ ਨੂੰ। ਤੇ ਹੁਣ ਆਪਾਂ ਚੱਲਦੇ ਆਂਗੇ ਘਰੇ। ਤੇ ਆਪਾਂ ਤੁਹਾਡੇ ਨਾਲ ਨਿੱਕੇ ਨਿੱਕੇ ਬਲੌਗਾਂ ਰਾਹੀਂ ਇਹੋ ਜਿਹੀਆਂ ਖਾਸ ਜਾਣਕਾਰੀਆਂ ਝੋਨੇ ਪ੍ਰਤੀ ਸਾਂਝੀਆਂ ਕਰਦੇ ਰਹਿਣੇ ਆ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਤੇ ਜਿਨ੍ਹਾਂ ਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈਗੀ, ਉਹ ਅੱਗੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਤੇ ਆਪਣੇ ਚੈਨਲ ਨੂੰ Lovi jhanduke ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਧੰਨਵਾਦ, ਮਿਲਦੇ ਹਾਂ ਫਿਰ ਆਪਾਂ ਅਗਲੇ ਵਲੌਗ 'ਚ।